ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Kaur The Knitter ਤੇ ਫਿਰ ਤੋਂ ਤੁਹਾਡਾ ਸਵਾਗਤ ਹੈ। ਤੇ ਮਗਰ ਫੈਨ ਦੀ ਆਵਾਜ਼ ਆਊਗੀ, ਥੋੜਾ ਇਗਨੋਰ ਕਰਨਾ ਕਿਉਂਕਿ ਗਰਮੀ ਬਹੁਤ ਜ਼ਿਆਦਾ ਹੈ ਤੇ ਫੈਨ ਮੈਨੂੰ ਚਲਾਉਣਾ ਪੈ ਰਿਹਾ ਹੈ। ਤੇ ਆਪਾਂ ਅੱਜ ਤੁਹਾਡੇ ਲਈ ਇੱਕ ਹੋਰ ਯੂਨੀਕ ਜਿਹਾ ਡਿਜ਼ਾਈਨ ਲੈ ਕੇ ਆਏ ਹਾਂ। 15 ਕੁੰਡਿਆਂ ਦਾ ਡਿਜ਼ਾਈਨ ਹੈਗਾ ਹੈ, 14 ਕੁੰਡੇ, 15 ਕੁੰਡੇ ਦਾ ਕਹਿ ਸਕਦੇ, 17 ਕੁੰਡੇ ਪਾਏ ਹੋਏ ਆ ਮੈਂ ਦੋ ਐਜਸ ਵਾਸਤੇ ਤੇ 15 ਕੁੰਡੇ ਦਾ ਡਿਜ਼ਾਈਨ ਆ। ਤੇ ਚਲੋ ਜੀ, ਆਪਾਂ ਸ਼ੁਰੂ ਕਰਦੇ ਹਾਂ ਆਪਣਾ ਡਿਜ਼ਾਈਨ। ਤੇ ਉਸ ਤੋਂ ਪਹਿਲਾਂ ਰਿਕੁਐਸਟ, ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ, ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਲਾਈਕ, ਕਮੈਂਟ ਕਰਕੇ ਦੱਸਣਾ ਵੀਡੀਓ ਕਿਸ ਤਰ੍ਹਾਂ ਦੀ ਲੱਗੀ ਆ। ਤੇ ਆਪਾਂ ਸ਼ੁਰੂ ਕਰਦੇ ਆਪਣਾ ਡਿਜ਼ਾਈਨ। ਫਸਟ ਰੋ ਪਹਿਲਾਂ ਆਪਾਂ ਉਤਾਰਾਂਗੇ 4 ਕੁੰਡੇ ਸਿੱਧੇ, 1, 2, 3, 4, 4 ਕੁੰਡੇ ਸਿੱਧੇ ਉਣਾਂਗੇ, ਧਾਗਾ ਲਪੇਟਾਂਗੇ। ਧਾਗਾ ਲਪੇਟਣ ਤੋਂ ਬਾਅਦ ਇਹ ਤਿੰਨ ਕੁੰਡੇ ਦਾ ਆਪਾਂ ਇਸ ਤਰ੍ਹਾਂ ਤਿੰਨ ਦਾ ਇੱਕ ਕਰ ਦੇਵਾਂਗੇ ਇਸ ਤਰ੍ਹਾਂ, ਠੀਕ ਆ। ਧਾਗਾ ਫੇਰ ਲਪੇਟਾਂਗੇ, ਇੱਕ ਕੁੰਡਾ ਸਿੱਧਾ, ਫੇਰ ਧਾਗਾ ਲਪੇਟਾਂਗੇ, ਇਹ ਤਿੰਨ ਕੁੰਡੇ ਇਹਨਾਂ ਨੂੰ ਆਪਾਂ ਸਿੱਧੇ ਕਰਨਾ ਇਸ ਤਰ੍ਹਾਂ, ਠੀਕ ਹੈ। ਇਸ ਤਰ੍ਹਾਂ ਉਤਾਰ ਕੇ ਤਿੰਨ ਕੁੰਡੇ ਦਾ ਇੱਕ ਕਰਨਾ ਹੈ। ਤਿੰਨੇ ਕੁੰਡੇ ਵਾਪਸ ਉਸੇ ਸਿਲਾਈ ਤੇ ਲੈ ਕੇ ਇਸ ਤਰ੍ਹਾਂ ਇਹਨਾਂ ਦੋ ਕੁੰਡੇ ਨੂੰ ਪਹਿਲਾਂ ਉਣ ਲਾਂਗੇ, ਤਿੰਨੇ ਕੁੰਡੇ ਸਿਲਾਈ ਤੇ ਨਹੀਂ ਜਾਂਦੇ। ਇਹ ਵਾਲੇ ਕੁੰਡੇ ਨੂੰ ਆਪਾਂ ਉੱਪਰ ਦੀ ਇਸ ਤਰ੍ਹਾਂ ਉਤਾਰ ਦੇਵਾਂਗੇ, ਠੀਕ ਹੈ। ਅਗੇਨ ਧਾਗਾ ਲਪੇਟਾਂਗੇ, ਚਾਰ ਕੁੰਡੇ ਸਿੱਧੇ, 1, 2, 3, 4, ਚਾਰ ਕੁੰਡੇ ਸਿੱਧੇ ਹੋਣ ਤੋਂ ਬਾਅਦ ਫਿਰ ਉਹੀ ਧਾਗਾ ਲਪੇਟਾਂਗੇ, ਤਿੰਨ ਦਾ ਇੱਕ ਕਰਾਂਗੇ, ਧਾਗਾ ਲਪੇਟਾਂਗੇ, ਇੱਕ ਉਣਾਂਗੇ, ਫਿਰ ਸ਼ੁਰੂ ਇੱਥੋਂ ਜੋ ਸ਼ੁਰੂ ਹੋਇਆ ਇਹੀ ਸੇਮ ਅੱਗੇ ਅੱਗੇ ਤੁਰਿਆ ਜਾਊਗਾ। ਤੇ ਹੁਣ ਆਪਾਂ ਧਾਗਾ ਨਹੀਂ ਲਪੇਟਣਾ, ਆਪਾਂ ਇੱਥੇ ਡਿਜ਼ਾਈਨ ਖਤਮ ਕਰ ਰਹੇ ਹਾਂ। ਤੇ ਆਪਾਂ ਇੱਕ ਸਿੱਧਾ, ਉਲਟੀ ਸਿਲਾਈ ਸਾਰੀ ਦੀ ਸਾਰੀ ਹਰ ਵਾਰੀ ਉਲਟੀ ਜਾਊਗੀ, ਠੀਕ ਹੈ। ਉਲਟੀ ਸਿਲਾਈ ਦੇ ਵਿੱਚ ਕੁਝ ਵੀ ਚੇਂਜ ਨਹੀਂ ਆਏਗਾ। ਉਲਟੀ ਸਿਲਾਈ ਸਾਰੀ ਦੀ ਸਾਰੀ ਪੂਰੀ ਦੀ ਪੂਰੀ ਉਲਟੀ ਜਾਊਗੀ, ਠੀਕ ਹੈ। ਤੇ ਤੁਹਾਡੇ ਅੱਗੇ ਰਿਕੁਐਸਟ ਹੈਗੀ ਨਾਲ ਦੀ ਨਾਲ, ਅੱਗੇ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ, ਚੈਨਲ ਨੂੰ ਸਬਸਕ੍ਰਾਈਬ ਕਰਨਾ, ਵੀਡੀਓ ਨੂੰ ਲਾਈਕ ਕਰਨਾ, ਕਮੈਂਟ ਕਰਕੇ ਦੱਸਣਾ ਵੀਡੀਓ ਕਿਸ ਤਰ੍ਹਾਂ ਦੀ ਲੱਗੀ ਹੈ, ਠੀਕ ਹੈ। ਤੁਸੀਂ ਮੈਨੂੰ ਇੰਸਟਾਗ੍ਰਾਮ, ਫੇਸਬੁੱਕ ਤੇ ਵੀ ਫੋਲੋ ਕਰ ਸਕਦੇ, Kaur The Knitter ਕਰਕੇ ਮੇਰੀ ਆਈਡੀ ਹੈ, ਉਹਦੇ ਤੇ ਲਿੰਕ ਜਿਹੜਾ ਵਾ ਉਹ ਡਿਸਕ੍ਰਿਪਸ਼ਨ ਬਾਕਸ ਵਿੱਚ ਮਿਲ ਜੂਗਾ ਜਾਂ ਫਿਰ ਮੇਰੇ ਚੈਨਲ ਦੇ ਅਬਾਊਟ 'ਚ ਜਾ ਕੇ ਮਿਲ ਜੂਗਾ ਤੁਹਾਨੂੰ। ਅੱਗੇ ਅੱਗੇ ਆਪਾਂ ਥਰਡ ਰੋ ਤੇ, ਥਰਡ ਰੋ ਪਹਿਲਾਂ ਆਪਾਂ ਇੱਕ ਉਣਾਂਗੇ, ਉਤਾਰਾਂਗੇ, ਤਿੰਨ ਸਿੱਧੇ, 1, 2, 3।
ਤਿੰਨ ਸਿੱਧੇ ਉਣਾਂਗੇ, ਧਾਗਾ ਲਪੇਟਾਂਗੇ, ਇਹ ਵਾਲੇ ਤਿੰਨ ਦਾ ਆਪਾਂ ਇੱਕ ਕਰਾਂਗੇ ਇਸ ਤਰ੍ਹਾਂ, ਠੀਕ ਹੈ। ਤਿੰਨ ਸਿੱਧੇ ਹੋਣ ਤੋਂ ਬਾਅਦ ਇੱਕ ਕਰਾਂਗੇ ਇਸ ਤਰ੍ਹਾਂ, ਠੀਕ ਹੈ। ਫਿਰ ਧਾਗਾ ਲਪੇਟਾਂਗੇ, ਫਿਰ ਤਿੰਨ ਸਿੱਧੇ ਉਣਾਂਗੇ, 1, 2, 3, ਠੀਕ ਹੈ। ਫਿਰ ਧਾਗਾ ਲਪੇਟਾਂਗੇ, ਇਹ ਵਾਲੇ ਕੁੰਡੇ ਨੂੰ ਆਪਾਂ ਉਤਾਰਾਂਗੇ, ਇਹਨੂੰ ਵੀ ਆਪਾਂ ਇਸ ਤਰ੍ਹਾਂ ਉਹ ਤਿੰਨਾਂ ਨੂੰ ਆਪਾਂ ਉਤਾਰ ਲਾਂਗੇ। ਜੇ ਤਿੰਨੇ ਤੁਹਾਡੇ ਕੋਲ ਇੱਕ ਸਿਲਾਈ ਤੇ ਜਾਂਦੇ ਆ ਤਾਂ ਠੀਕ ਹੈ, ਨਹੀਂ ਤੇ ਤੁਸੀਂ ਦੋ ਕੁੰਡੇ ਇਸ ਤਰ੍ਹਾਂ ਉਣ ਕੇ ਇਹ ਵਾਲਾ ਕੁੰਡਾ ਜਿਹੜਾ ਆਪਾਂ ਇਹਦੇ ਉੱਪਰ ਦੀ ਇਸ ਤਰ੍ਹਾਂ, ਠੀਕ ਹੈ। ਤਾਂ ਫਿਰ ਧਾਗਾ ਲਪੇਟਾਂਗੇ, ਤਿੰਨ ਕੁੰਡੇ ਸਿੱਧੇ, 1, 2, 3 ਤੇ ਐਜਸ ਵਾਲਾ ਵੀ ਸਿੱਧਾ, ਠੀਕ ਹੈ। ਉਲਟੀ ਸਿਲਾਈ ਸਾਰੀ ਦੀ ਸਾਰੀ ਉਲਟੀ ਜਾਊਗੀ ਸੇਮ। ਅੱਗੇ ਅੱਗੇ ਆਪਾਂ ਫਿਫਥ ਰੋ ਤੇ ਪਹਿਲਾਂ ਆਪਾਂ ਉਤਾਰਾਂਗੇ, ਦੋ ਕੁੰਡੇ ਸਿੱਧੇ, 1, 2, ਠੀਕ ਹੈ। ਇਹ ਵਾਲੇ ਤਿੰਨ ਕੁੰਡਿਆਂ ਨੂੰ ਆਪਾਂ ਇੱਕ ਇੱਧਰੋਂ ਲਵਾਂਗੇ, ਇੱਕ ਇਹ ਜਿਹੜਾ ਆਪਾਂ ਵਧਾਇਆ ਤੇ ਇਹ ਵਾਲਾ ਜਿਹੜਾ ਨੀਚੋਂ ਆ ਰਿਹਾ ਇਹ ਕੁੰਡੇ ਤੱਕ, ਠੀਕ ਹੈ। ਇਹ ਵਾਲਾ ਕੁੰਡਾ ਜਿਹੜਾ ਹੋਲ ਵਾਲਾ ਜਿਹੜਾ ਆਪਾਂ ਧਾਗਾ ਲਪੇਟੇ ਵਾਲਾ, ਇਹ ਨਹੀਂ ਉਣਨਾ, ਇਹਨੂੰ ਇੱਧਰ ਰਹਿਣ ਦੇਣਾ। ਇਹ ਜਿਹੜਾ ਇੱਥੋਂ ਨੀਚਿਓਂ ਜਾ ਰਿਹਾ ਕੁੰਡਾ, ਇਹ ਵਾਲਾ ਕੁੰਡਾ ਤੇ ਦੋ ਕੁੰਡੇ ਇੱਧਰਲੇ, ਇਹਨਾਂ ਤਿੰਨਾਂ ਨੂੰ ਆਪਾਂ ਇੱਕ ਤਿੰਨ ਦਾ ਇੱਕ ਕਰਨਾ, ਠੀਕ ਹੈ। ਇਸ ਤਰ੍ਹਾਂ, ਸੌਰੀ, ਧਾਗਾ ਲਪੇਟਾਂਗੇ, ਧਾਗਾ ਲਪੇਟ ਕੇ ਫਿਰ ਤਿੰਨ ਦਾ ਇੱਕ ਕਰਨਾ, ਧਾਗਾ ਲਪੇਟਣਾ ਨਾ ਭੁੱਲਣਾ ਇਸ ਤਰ੍ਹਾਂ, ਠੀਕ ਹੈ। ਅਗੇਨ ਧਾਗਾ ਲਪੇਟਾਂ ਕਿਉਂਕਿ ਆਪਾਂ ਦੋ ਕੁੰਡੇ ਘਟਾਏ ਆ ਤੇ ਦੋ ਵਧਾਉਣੇ ਆ, ਇਸ ਕਰਕੇ ਆਪਾਂ ਬਾਕੀ 1, 2, 3, 4, 5 ਸਿੱਧੇ। ਫਿਰ ਧਾਗਾ ਲਪੇਟਾਂਗੇ, ਇਹ ਕੁੰਡੇ ਨੂੰ ਆਪਾਂ ਇਸ ਤਰ੍ਹਾਂ ਉਤਾਰਾਂਗੇ, ਇਹਨੂੰ ਵੀ ਇਸ ਤਰ੍ਹਾਂ ਲਵਾਂਗੇ, ਇਹਨੂੰ ਵੀ ਇਸ ਤਰ੍ਹਾਂ ਲਵਾਂਗੇ। ਇਹ ਤੁਸੀਂ ਤਿੰਨੋਂ ਚਾਹੋ ਤਾਂ ਵਾਪਸ ਲੈ ਸਕਦੇ ਜੇ ਇਸ ਤਰ੍ਹਾਂ। ਤੀਸਰਾ ਕੁੰਡਾ ਮੇਰੇ ਕੋਲ ਆਉਂਦਾ ਨਹੀਂ ਆ, ਵੇਖੋ ਇਸ ਤਰ੍ਹਾਂ, ਇਸ ਤਰ੍ਹਾਂ ਤਿੰਨੋਂ ਵੀ ਵਾਪਸ ਲੈ ਕੇ ਇਸ ਤਰ੍ਹਾਂ ਤਿੰਨ ਦਾ ਇੱਕ ਕਰ ਸਕਦੇ ਜੀ, ਠੀਕ ਹੈ। ਅੱਗੇ ਫੇਰ ਧਾਗਾ ਲਪੇਟਾਂਗੇ, ਦੋ ਕੁੰਡੇ ਸਿੱਧੇ ਤੇ ਐਜਸ ਵਾਲਾ ਵੀ ਸਿੱਧਾ ਆਉਣਾ, ਠੀਕ ਹੈ। ਅੱਗੇ ਅੱਗੇ ਆਪਾਂ ਉਲਟੀ ਸਿਲਾਈ ਫਿਰ ਸਾਰੀ ਦੀ ਸਾਰੀ ਉਲਟੀ ਜਾਊਗੀ, ਠੀਕ ਹੈ। ਨੈਕਸਟ ਆ ਗਿਆ ਆਪਾਂ 7th ਰੋ ਤੇ। ਪਹਿਲਾਂ ਉਤਾਰਾਂਗੇ, ਇੱਕ ਆਪਾਂ ਸਿੱਧਾ ਉਣਾਂਗੇ, ਠੀਕ ਹੈ। ਸਿੱਧਾ ਹੋਣ ਤੋਂ ਬਾਅਦ ਇਹ ਵਾਲੇ ਤਿੰਨ ਜਿਹੜੇ ਆ, 1, 2, 3, ਠੀਕ ਹੈ, ਇਹਨਾਂ ਨੂੰ ਆਪਾਂ ਇਸ ਤਰ੍ਹਾਂ ਤਿੰਨਾਂ ਨੂੰ ਤੇ ਇੱਕ ਇੱਕ ਹੋਣ ਤੋਂ ਬਾਅਦ ਧਾਗਾ ਲਪੇਟਾਂਗੇ ਤੇ ਇਹਨਾਂ ਤਿੰਨਾਂ ਨੂੰ ਤਿੰਨ ਦਾ ਇੱਕ ਕਰ ਦੇਵਾਂਗੇ, ਠੀਕ ਹੈ। ਅਗੇਨ ਧਾਗਾ ਲਪੇਟਾਂਗੇ ਤੇ ਪੰਜ ਕੁੰਡੇ ਸਿੱਧੇ, 1, 2, 3, 4, 5, 6 ਤੇ 7। ਠੀਕ ਹੈ, 7 ਕੁੰਡੇ ਸਿੱਧੇ ਹੋਣ ਤੋਂ ਬਾਅਦ ਧਾਗਾ ਲਪੇਟਾਂਗੇ, ਇਹਨੂੰ ਆਪਾਂ ਉਤਾਰਾਂਗੇ, ਇਹਨੂੰ ਵੀ ਉਤਾਰਾਂਗੇ, ਇਹਨੂੰ ਵੀ, ਇਹਨਾਂ ਤਿੰਨਾਂ ਨੂੰ ਆਪਾਂ ਇਕੱਠੇ ਹੋਣ ਦੇਵਾਂਗੇ ਇਸ ਇਸ, ਠੀਕ ਹੈ, ਇਸ ਤਰ੍ਹਾਂ ਇਕੱਠੇ ਹੋਣ ਦੇਵਾਂਗੇ। ਠੀਕ ਹੈ, ਧਾਗਾ ਲਪੇਟਾਂਗੇ, ਇੱਕ ਸਿੱਧਾ ਤੇ ਲਾਸਟ ਵਾਲਾ ਵੀ ਸਿੱਧਾ। ਉਲਟੀ ਸਿਲਾਈ ਉਹੀ ਸੇਮ ਉਲਟੀ ਹੀ ਜਾਊਗੀ ਸਾਰੀ ਦੀ ਸਾਰੀ। ਨੈਕਸਟ ਅੱਗੇ ਆਪਾਂ 9th ਰੋ ਤੇ ਪਹਿਲਾਂ ਆਪਾਂ ਉਤਾਰਾਂਗੇ ਤਿੰਨ ਕੁੰਡੇ ਸਿੱਧੇ, ਇੱਕ, ਦੋ ਕੁੰਡੇ ਸਿੱਧੇ, ਸੌਰੀ, ਦੋ ਕੁੰਡੇ ਸਿੱਧੇ ਉਣਾਂਗੇ, ਧਾਗਾ ਲਪੇਟਾਂਗੇ, ਇਹਨਾਂ ਨੂੰ ਇਸ ਤਰ੍ਹਾਂ ਆਪਾਂ ਉਤਾਰਾਂਗੇ ਤਿੰਨ ਨੂੰ ਤੇ ਇਹਨਾਂ ਨੂੰ ਤਿੰਨ ਦਾ ਇੱਕ ਕਰ ਦੇਵਾਂਗੇ। ਠੀਕ ਹੈ, ਹੁਣ ਕਿਉਂਕਿ ਇੱਥੋਂ ਆਪਾਂ ਸਾਈਡ ਨੂੰ ਕਰ ਲਿਆ ਹੈ ਤੇ ਇੱਥੋਂ ਆਪਾਂ ਤਿੰਨ ਦਾ ਇੱਕ ਕਰਾਂਗੇ, ਇਸ ਤਰ੍ਹਾਂ ਦੋ ਦਾ ਇੱਕ ਕਰਕੇ ਇਹ ਵਾਲਾ ਜਿਹੜਾ ਕੁੰਡਾ ਆਪਾਂ ਇੱਕ ਇਹਦੇ ਉੱਪਰ ਦੀ ਕਰ ਦੇਵਾਂਗੇ। ਠੀਕ ਹੈ, ਇੱਥੋਂ ਇੱਦਾਂ ਇਹਨੂੰ ਬੈਂਡ ਹੋਣਾ ਸ਼ੁਰੂ ਹੋ ਗਿਆ। ਅੱਗੇ ਆਪਾਂ ਧਾਗਾ ਲਪੇਟਾਂਗੇ, 1, 2, 3, 4, 5, 5 ਕੁੰਡੇ ਸਿੱਧੇ ਹੋਣ ਤੋਂ ਬਾਅਦ ਇਹ ਵਾਲੇ ਤਿੰਨ ਕੁੰਡੇ ਹੁਣ ਆਪਾਂ ਇਸ ਤਰ੍ਹਾਂ, ਠੀਕ ਹੈ, ਪਹਿਲਾਂ ਆਪਾਂ ਇੱਧਰੋਂ ਉਤਾਰਦੇ ਸੀ, ਹੁਣ ਆਪਾਂ ਇੱਧਰੋਂ ਉਤਾਰਾਂਗੇ। ਇੱਧਰੋਂ ਸਿੰਪਲ ਆਪਾਂ ਪੰਜ ਕੁੰਡੇ ਹੋਣ ਤੋਂ ਬਾਅਦ ਧਾਗਾ ਲਪੇਟਾਂਗੇ ਤੇ ਇਹਨਾਂ ਨੂੰ ਤਿੰਨ ਦਾ ਇੱਕ ਕਰ ਦੇਵਾਂਗੇ ਇਸ ਤਰ੍ਹਾਂ। ਠੀਕ ਹੈ, ਬਹੁਤ ਸੌਖਾ ਡਿਜ਼ਾਈਨ, ਬਹੁਤ ਪਿਆਰਾ ਬਣਦਾ ਹੈ। ਧਾਗਾ ਆਪਣੇ ਵੱਲ ਤੇ ਦੋ ਕੁੰਡੇ ਸਿੱਧੇ ਤੇ ਲਾਸਟ ਵਾਲਾ ਐਜਸ ਵਾਲਾ ਵੀ ਸਿੱਧਾ ਹੁੰਦਾ। ਉਲਟੀ ਸਿਲਾਈ ਫੇਰ ਉਹੀ ਸੇਮ ਉਲਟੀ ਜਾਊਗੀ। ਨੈਕਸਟ ਅੱਗੇ ਆਪਾਂ 11th ਰੋ ਤੇ ਪਹਿਲਾਂ ਆਪਾਂ ਉਤਾਰਾਂਗੇ ਤਿੰਨ ਕੁੰਡੇ ਸਿੱਧੇ, 1, 2, 3। ਠੀਕ ਹੈ, ਇਹਨਾਂ ਤਿੰਨ ਕੁੰਡਿਆਂ ਨੂੰ ਆਪਾਂ ਉਤਾਰਾਂਗੇ ਇਸ ਤਰ੍ਹਾਂ, ਧਾਗਾ ਲਪੇਟਾਂਗੇ। ਧਾਗਾ ਲਪੇਟਣ ਤੋਂ ਬਾਅਦ ਇਹ ਤਿੰਨ ਕੁੰਡੇ ਇਸ ਤਰ੍ਹਾਂ ਉਤਾਰਾਂਗੇ, ਇਸ ਤਰ੍ਹਾਂ ਵਾਪਸ ਆ ਦੋ ਸਿਲਾਈ ਤੇ ਲਵਾਂਗੇ ਇਹਨਾਂ ਨੂੰ ਇਸ ਤਰ੍ਹਾਂ ਤੇ ਇਹ ਵਾਲਾ ਇਹਦੇ ਉੱਪਰ ਦੀ ਕਰ ਦਾਂਗੇ। ਠੀਕ ਹੈ, ਧਾਗਾ ਲਪੇਟਾਂਗੇ, ਤਿੰਨ ਕੁੰਡੇ ਸਿੱਧੇ, 1, 2, 3, ਤਿੰਨ ਕੁੰਡੇ ਸਿੱਧੇ ਹੋਣ ਤੋਂ ਬਾਅਦ ਧਾਗਾ ਫੇਰ ਲਪੇਟਾਂਗੇ। ਇਹ ਵਾਲੇ ਤਿੰਨ ਕੁੰਡੇ ਜਿਹੜੇ ਆ, ਇਹ ਵਾਲਾ ਜਿਹੜੀ ਇਹ ਜਾ ਰਹੀ ਆ, ਇਹ ਵਾਲਾ ਕੁੰਡਾ ਉੱਤਾ ਕਿਹੜਾ ਜਿਹੜਾ ਇੱਥੋਂ ਇਹੀ ਇੱਕੋ ਕੁੰਡਾ ਜਿਹੜਾ ਇਹੀ ਰੱਖਣਾ ਹੈ। ਠੀਕ ਹੈ, ਇਹ ਵਾਲਾ ਕੁੰਡਾ, ਠੀਕ ਹੈ, ਇਹ ਵਾਲੇ ਕੁੰਡੇ ਦਾ ਆਪਾਂ ਇੱਧਰ ਨੂੰ, ਠੀਕ ਹੈ, ਇਹ ਤਿੰਨ ਕੁੰਡਿਆਂ ਨੂੰ ਆਪਾਂ ਤਿੰਨ ਦਾ ਇੱਕ ਕਰਨਾ ਹੈ। ਅਗੇਨ ਧਾਗਾ ਲਪੇਟਾਂਗੇ, ਤਿੰਨ ਕੁੰਡੇ ਸਿੱਧੇ, 1, 2, 3, ਐਜਸ ਵਾਲਾ ਵੀ ਸਿੱਧਾ, ਉਲਟੀ ਸਿਲਾਈ ਫਿਰ ਸਾਰੀ ਦੀ ਸਾਰੀ ਉਲਟੀ ਜਾਊਗੀ। ਨੈਕਸਟ ਆ ਗਿਆ ਆਪਾਂ 13th ਰੋ ਤੇ। ਪਹਿਲਾਂ ਆਪਾਂ ਉਤਾਰਾਂਗੇ ਚਾਰ ਕੁੰਡੇ ਸਿੱਧੇ, 1, 2, 3, 4, ਧਾਗਾ ਲਪੇਟਾਂਗੇ। ਇਹਨਾਂ ਨੂੰ ਆਪਾਂ ਇਸ ਤਰ੍ਹਾਂ ਉਤਾਰਾਂਗੇ, ਤਿੰਨ ਕੁੰਡਿਆਂ ਨੂੰ ਵਾਪਸ ਲਵਾਂਗੇ, ਇੱਥੋਂ ਇਸ ਤਰ੍ਹਾਂ ਉਣਾਂਗੇ, ਦੋ ਕੁੰਡੇ ਉਣ ਲਾਂਗੇ ਇਸ ਤਰ੍ਹਾਂ, ਤੇ ਇਹ ਤੀਸਰੇ ਵਾਲੇ ਨੂੰ ਆਪਾਂ ਇਹਦੇ ਉੱਪਰ ਦੀ ਵੀ ਇਸ ਤਰ੍ਹਾਂ ਉਤਾਰ ਦੇਵਾਂਗੇ, ਠੀਕ ਹੈ। ਧਾਗਾ ਲਪੇਟਾਂਗੇ, ਇੱਕ ਕੁੰਡਾ, ਤਿੰਨ, ਇੱਕ ਕੁੰਡਾ ਸਿੱਧਾ, ਠੀਕ ਹੈ। ਧਾਗਾ ਲਪੇਟਾਂਗੇ, ਇਹ ਤਿੰਨ ਕੁੰਡਿਆਂ ਨੂੰ ਇਸ ਤਰ੍ਹਾਂ। ਇਹ ਸੇਮ ਐਜ਼ ਫਸਟ ਰੋ ਹੋ ਗਿਆ, ਠੀਕ ਹੈ, ਇਸ, ਠੀਕ ਹੈ। ਫਿਰ ਧਾਗਾ ਲਪੇਟਾਂਗੇ, 1, 2, 3 ਤੇ 4, ਲਾਸਟ ਵਾਲਾ ਐਜਸ ਵਾਲਾ ਇੱਕ ਸਿੱਧਾ। ਇਹ ਬਸ ਆਪਣਾ 12 ਸਿਲਾਈ ਦਾ ਡਿਜ਼ਾਈਨ ਹੈ, ਜਿਹੜੀ 13th ਰੋ 12 ਸਿਲਾਈ ਦਾ design, 13th row same as a first row, ਠੀਕ ਹੈ। ਮੈਂ ਬਣਾ ਕੇ ਇੱਕ ਵਾਰ ਤੁਹਾਨੂੰ ਦੱਸ ਦਿੱਤੀ ਆ। ਇੱਥੇ ਆਪਾਂ ਜਦੋਂ ਇੱਥੇ ਇੱਕ ਇੱਕ ਆ ਜਾਏ, ਇੱਧਰੋਂ ਵਧਾਉਂਦੇ ਜਾਣਾ ਹੈ, ਬਾਅਦ ਵਿੱਚ ਇੱਧਰੋਂ ਘਟਾਉਂਦੇ ਜਾਣਾ, ਠੀਕ ਹੈ। ਤੇ ਅੱਗੇ ਆਪਾਂ ਉਲਟੀ ਸਿਲਾਈ ਸਾਰੀ ਉਲਟੀ ਬਣਾਵਾਂਗੇ, ਫਿਰ ਮੈਂ ਤੁਹਾਨੂੰ ਥੋੜ੍ਹਾ ਜਿਹਾ ਡਿਜ਼ਾਈਨ ਉੱਪਰ ਨੂੰ ਕਰਕੇ ਫਿਰ ਦਿਖਾਉਣੀ, ਥੋੜ੍ਹਾ ਜਿਹਾ ਹੋਰ ਬਣਾ ਲਾਂ, ਠੀਕ ਹੈ। ਆਪਣਾ ਇਹ ਵਾਲਾ ਡਿਜ਼ਾਈਨ ਕੁਛ ਇਸ ਤਰ੍ਹਾਂ ਬਣ ਕੇ ਤਿਆਰ ਹੋ ਗਿਆ। ਮੈਂ ਨੀਚੇ ਰੱਖ ਕੇ ਦਿਖਾਉਣੀ ਆ। ਇਸ ਤਰ੍ਹਾਂ ਇੱਥੋਂ ਇਸ ਤਰ੍ਹਾਂ ਜਾ ਰਿਹਾ, ਇਸ ਤਰ੍ਹਾਂ ਇੱਥੋਂ ਫਿਰ ਇਸ ਤਰ੍ਹਾਂ, ਇਸ ਤਰ੍ਹਾਂ, ਠੀਕ ਹੈ। ਪਤਾ ਨਹੀਂ ਤੁਹਾਨੂੰ ਦਿਖਦਾ, ਹਾਂ, ਇਸ ਤਰ੍ਹਾਂ ਜਾ ਰਿਹਾ, ਬਹੁਤ ਪਿਆਰਾ ਬਣ ਰਿਹਾ। ਇਸੇ ਤਰ੍ਹਾਂ ਤੁਸੀਂ 12 12 ਸਿਲਾਈ ਰਿਪੀਟ ਕਰਦੇ ਹੋਏ ਜਾਣਾ। 15 15 ਕੁੰਡੇ ਦਾ ਡਿਜ਼ਾਈਨ ਹੈਗਾ ਤੇ ਇਹ ਬਹੁਤ ਸੋਹਣਾ, ਬਹੁਤ ਪਿਆਰਾ ਡਿਜ਼ਾਈਨ ਬਣੇਗਾ, ਠੀਕ ਹੈ। ਚਲੋ ਜੀ, ਮਿਲਦੇ ਹਾਂ ਇੱਕ ਸੋਹਣੇ ਜਿਹੇ ਯੂਨੀਕ ਜਿਹੇ ਡਿਜ਼ਾਈਨ ਦੇ ਨਾਲ, ਠੀਕ ਹੈ। ਬਾਏ ਬਾਏ, ਟੇਕ ਕੇਅਰ ਤੇ ਆਪਣਾ ਖਿਆਲ ਰੱਖਿਓ ਸਾਰੇ ਜਾਣੇ, ਠੀਕ ਹੈ। ਕੁਛ ਇਸ ਤਰ੍ਹਾਂ ਦਾ ਡਿਜ਼ਾਈਨ ਹੈਗਾ, ਠੀਕ ਹੈ, ਤੇ ਤੁਸੀਂ ਆਪਣਾ ਧਿਆਨ ਰੱਖਿਓ।